ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਕਰਨ ਜਾ ਰਹੇ ਹਾਂ ਅਭਿਆਸ ਇੱਕ ਪੁਆਇੰਟ ਚਾਰ। ਪਿਛਲੀਆਂ ਐਕਸਰਸਾਈਜ਼ ਵਿੱਚ ਅਸੀਂ ਜੋੜ, ਘਟਾ ਤੇ ਗੁਣਾ ਕਰਨਾ ਸਿੱਖ ਲਿਆ। ਇਸ ਐਕਸਰਸਾਈਜ਼ ਵਿੱਚ ਅਸੀਂ, ਇਸ ਅਭਿਆਸ 'ਚ ਅਸੀਂ ਭਾਗ ਕਰਨਾ ਸਿੱਖਾਂਗੇ, ਪਰਿਮੇय ਸੰਖਿਆਵਾਂ ਨੂੰ ਭਾਗ ਕਰਨਾ। ਸਾਡਾ ਪਹਿਲਾ ਸਮ ਹੈ ਦੋ ਵਟਾ ਪੰਜ ਨੂੰ ਤਿੰਨ ਵਟਾ ਚਾਰ ਨਾਲ ਭਾਗ ਕਰੋ। ਦੋ ਵਟਾ ਪੰਜ ਭਾਗ ਤਿੰਨ ਵਟਾ ਚਾਰ। ਹੁਣ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਜਦੋਂ ਭਾਗ ਦਾ ਨਿਸ਼ਾਨ ਹੈ ਤਾਂ ਉਹਨੂੰ ਗੁਣਾ ਵਿੱਚ ਤਬਦੀਲ ਕਰਨ ਦੇ ਲਈ ਸੰਖਿਆਵਾਂ ਦਾ ਨੂੰ ਉਲਟ ਕਰ ਦੇਣਾ। ਦੋ ਵਟਾ ਪੰਜ ਗੁਣਾ ਤਿੰਨ ਵਟਾ ਚਾਰ ਨੇ ਗੁਣਾ ਵਿੱਚ ਬਦਲਣ ਲਈ ਚਾਰ ਵਟਾ ਤਿੰਨ ਹੋ ਜਾਣਾ ਹੈ। ਹੁਣ ਚੈੱਕ ਕਰੋ, ਦੋ ਤੇ ਤਿੰਨ ਇੱਕ ਟੇਬਲ ਤੇ ਨਹੀਂ ਜਾਂਦੇ, ਚਾਰ ਪੰਜ ਇੱਕ ਟੇਬਲ ਤੇ ਨਹੀਂ ਜਾਂਦੇ, ਦੋ ਪੰਜ ਇੱਕ ਟੇਬਲ ਤੇ ਨਹੀਂ ਜਾਂਦੇ। ਫਿਰ ਕੀ ਅਸੀਂ ਕਰਾਂਗੇ? ਸਿੱਧੇ ਹੀ ਅੰਸ਼ ਨੂੰ ਅੰਸ਼ ਨਾਲ ਗੁਣਾ ਤੇ ਹਰ ਨੂੰ ਹਰ ਨਾਲ ਗੁਣਾ। ਇਹ ਆ ਗਿਆ ਸਾਡਾ ਚਾਰ ਦੂਣੀ ਅੱਠ, ਪੰਜ ਤੀਏ ਪੰਦਰਾਂ। ਦੂਸਰਾ ਸਮ, ਮਾਈਨਸ ਤਿੰਨ ਵਟਾ ਅੱਠ ਨੂੰ ਮਾਈਨਸ ਦੋ ਵਟਾ ਤਿੰਨ ਨਾਲ ਭਾਗ ਕਰੋ। ਹੁਣ ਇਹ ਕਹਿ ਰਿਹਾ ਮਾਈਨਸ ਤਿੰਨ ਵਟਾ ਅੱਠ ਭਾਗ ਮਾਈਨਸ ਦੋ ਵਟਾ ਤਿੰਨ। ਬਰੈਕਟਸ ਖੋਲ੍ਹ ਲਓ, ਭਾਗ ਨੇ ਗੁਣਾ ਵਿੱਚ ਬਦਲ ਜਾਣਾ ਤੇ ਸੰਖਿਆਵਾਂ ਨੇ ਉਲਟ ਹੋ ਜਾਣਾ। ਦੋ ਵਟਾ ਤਿੰਨ ਨੇ ਤਿੰਨ ਵਟਾ ਦੋ ਵਿੱਚ, ਤਿੰਨ ਤੀਏ ਨੌ, ਮਾਈਨਸ ਮਾਈਨਸ ਪਲੱਸ ਹੋ ਗਿਆ, ਅੱਠ ਦੂਣੀ ਸੋਲਾਂ। ਇਹ ਆ ਗਿਆ ਸਾਡਾ ਇਸ ਸੰਖਿਆ ਦਾ ਹੱਲ। ਅੱਗੇ ਆ ਗਿਆ ਸਾਡਾ ਤੀਸਰਾ ਸਵਾਲ, ਮਾਈਨਸ ਪੰਜ ਵਟਾ ਛੇ ਇਹਨੇ ਭਾਗ ਹੋਣਾ ਤਿੰਨ ਵਟਾ ਚਾਰ ਦੇ ਨਾਲ।
ਸੇਮ ਉਸੇ ਤਰ੍ਹਾਂ ਭਾਗ ਦਾ ਨਿਸ਼ਾਨ ਪਹਿਲਾਂ ਗੁਣਾ ਵਿੱਚ ਬਦਲੇਗਾ ਤੇ ਸੰਖਿਆਵਾਂ ਉਲਟ ਜਾਣਗੀਆਂ। ਤਿੰਨ ਵਟਾ ਚਾਰ ਚਾਰ ਵਟਾ ਤਿੰਨ ਵਿੱਚ ਆ ਜਾਏਗਾ। ਇੱਥੇ ਦੇਖੋ, ਚਾਰ ਤੇ ਛੇ ਦੋਨੋਂ ਇੱਕ ਪਹਾੜੇ ਨਾਲ ਕੱਟੇ ਜਾਣਗੇ ਦੋ ਦੇ ਟੇਬਲ ਨਾਲ। ਦੋ ਤੀਏ ਛੇ, ਦੋ ਦੂਣੀ ਚਾਰ, ਪੰਜ ਦੂਣੀ ਦਸ, ਨਿਸ਼ਾਨ ਮਾਈਨਸ ਦਾ, ਤਿੰਨ ਤੀਏ ਨੌ। ਚੌਥਾ ਸਵਾਲ, ਮਾਈਨਸ ਪੰਜ ਵਟਾ ਅੱਠ ਨੂੰ ਕਹਿੰਦੇ ਮਾਈਨਸ ਤਿੰਨ ਦੇ ਨਾਲ ਭਾਗ ਕਰਨਾ। ਮਾਈਨਸ ਪੰਜ ਵਟਾ ਅੱਠ ਭਾਗ ਮਾਈਨਸ ਤਿੰਨ। ਸੇਮ ਉਸੇ ਤਰ੍ਹਾਂ ਇੱਥੇ ਵੀ ਹੋਏਗਾ, ਭਾਗ ਨੇ ਗੁਣਾ ਵਿੱਚ ਤਬਦੀਲ ਹੋਣਾ ਹੈ। ਇਹਦੇ ਹਰ ਵਿੱਚ ਕੁਝ ਨਹੀਂ ਸੀ, ਅਸੀਂ ਇੱਕ ਬਣਾ ਲਾਂਗੇ ਇਹਨੂੰ, ਗੁਣਾ ਇਹ ਹੋ ਜਾਏਗਾ ਸਾਡਾ ਮਾਈਨਸ ਇੱਕ ਵਟਾ ਤਿੰਨ। ਮਾਈਨਸ ਮਾਈਨਸ ਪਲੱਸ ਪੰਜ ਏਕਮ ਪੰਜ, ਅੱਠ ਤੀਏ ਚੌਵੀ। ਅਗਲਾ ਸਾਡਾ ਆ ਗਿਆ ਪੰਜਵਾਂ ਸਵਾਲ। ਪੰਜਵਾਂ ਸਵਾਲ ਹੈ ਮਾਈਨਸ ਤਿੰਨ ਵਟਾ ਚਾਰ ਨੇ ਭਾਗ ਹੋਣਾ ਮਾਈਨਸ ਛੇ ਦੇ ਨਾਲ। ਮਾਈਨਸ ਤਿੰਨ ਵਟਾ ਚਾਰ ਭਾਗ ਮਾਈਨਸ ਛੇ, ਸੇਮ ਉੱਪਰ ਵਾਲੇ ਸਮ ਵਾਂਗੂ ਵਟੇ ਵਿੱਚ ਇੱਕ ਆ ਗਿਆ। ਮਾਈਨਸ ਤਿੰਨ ਵਟਾ ਚਾਰ ਗੁਣਾ ਮਾਈਨਸ ਇੱਕ ਵਟਾ ਛੇ, ਮਾਈਨਸ ਮਾਈਨਸ ਪਲੱਸ ਹੋ ਜਾਣਗੇ, ਤਿੰਨ ਏਕਮ ਤਿੰਨ, ਤਿੰਨ ਦੂਣੀ ਛੇ, ਇੱਕ ਏਕਮ ਇੱਕ, ਚਾਰ ਦੂਣੀ ਅੱਠ। ਇਸ ਐਕਸਰਸਾਈਜ਼ ਦਾ ਛੇਵਾਂ ਸਮ, ਸੱਤਵਾਂ ਸਮ ਤੇ ਅੱਠਵਾਂ ਸਮ, ਇਹਨੂੰ ਤੁਸੀਂ ਖੁਦ ਟਰਾਈ ਕਰਨਾ। ਜੇ ਨਹੀਂ ਸਮਝ ਆਉਂਦਾ ਤਾਂ ਤੁਸੀਂ ਪੁੱਛੋ। ਦੂਜਾ ਸਮ ਹੈ, ਜਾਂਚ ਕਰੋ x ਭਾਗ y ਬਰਾਬਰ ਨਹੀਂ ਹੈ y ਭਾਗ x ਦੇ। ਇੱਥੇ ਸਾਨੂੰ x ਤੇ y ਦੀਆਂ ਵੈਲਿਊਜ਼ ਦਿੱਤੀਆਂ ਹੋਈਆਂ, ਅਸੀਂ ਚੈੱਕ ਕਰਨਾ ਕਿ ਇਹ ਬਰਾਬਰ ਹੈ ਜਾਂ ਨਹੀਂ ਹੈ। ਦੂਸਰੇ ਦਾ ਪਹਿਲਾ ਸਮ, ਇਹਨੂੰ ਫਿਰ ਖੱਬਾ ਪਾਸਾ ਬਰਾਬਰ ਸੱਜਾ ਪਾਸਾ ਚੈੱਕ ਕਰਕੇ ਫਿਰ ਆਪਾਂ ਹੱਲ ਕਰਾਂਗੇ। X ਦੀ ਕੀਮਤ ਹੈ ਪੰਜ ਵਟਾ ਸੱਤ, y ਦੀ ਕੀਮਤ ਹੈ ਮਾਈਨਸ ਤਿੰਨ ਵਟਾ ਚਾਰ। ਆਪਾਂ ਸੇਮ ਉੱਦਾਂ ਹੀ ਕਰਾਂਗੇ ਪਹਿਲੇ ਵਾਂਗੂ ਹੀ, ਖੱਬਾ ਪਾਸਾ ਤੇ ਸੱਜਾ ਪਾਸਾ ਦੋਵਾਂ ਸਾਈਡਾਂ ਨੂੰ ਚੈੱਕ ਕਰ ਲਵਾਂਗੇ।
ਖੱਬਾ ਪਾਸਾ ਕੀ ਕਹਿੰਦਾ? X ਭਾਗ y, ਸੱਜਾ ਪਾਸਾ y ਭਾਗ x। X ਦੀ ਕੀਮਤ ਕੀ ਹੈ? ਪੰਜ ਵਟਾ ਸੱਤ ਭਾਗ ਮਾਈਨਸ ਤਿੰਨ ਵਟਾ ਚਾਰ ਦੇ ਨਾਲ। ਇੱਥੇ y ਹੈ ਮਾਈਨਸ ਤਿੰਨ ਵਟਾ ਚਾਰ ਤੇ x ਹੈ ਪੰਜ ਵਟਾ ਸੱਤ। ਪੰਜ ਵਟਾ ਸੱਤ ਭਾਗ ਨੂੰ ਗੁਣਾ ਵਿੱਚ ਤਬਦੀਲ ਕਰ ਦਿਓ, ਸੰਖਿਆਵਾਂ ਉਲਟ ਹੋ ਜਾਣਗੀਆਂ, ਮਾਈਨਸ ਚਾਰ ਵਟਾ ਤਿੰਨ। ਇੱਧਰ ਮਾਈਨਸ ਤਿੰਨ ਵਟਾ ਚਾਰ ਗੁਣਾ ਇਹ ਹੋ ਗਿਆ ਸੱਤ ਵਟਾ ਪੰਜ। ਪੰਜ ਚੌਕੇ ਵੀਹ, ਸੱਤ ਤੀਏ ਇੱਕੀ, ਨਿਸ਼ਾਨ ਮਾਈਨਸ ਦਾ। ਇੱਥੇ ਸੱਤ ਤੀਏ ਇੱਕੀ ਤੇ ਪੰਜ ਚੌਕੇ ਵੀਹ, ਵੀਹ ਵਟਾ ਇੱਕੀ ਤੇ ਇੱਕੀ ਵਟਾ ਵੀਹ। ਖੱਬੇ ਪਾਸੇ ਵਿੱਚ ਮਾਈਨਸ ਵੀਹ ਵਟਾ ਇੱਕੀ, ਸੱਜੇ ਪਾਸੇ ਵਿੱਚ ਮਾਈਨਸ ਇੱਕੀ ਵਟਾ ਵੀਹ। It means ਖੱਬਾ ਪਾਸਾ ਜਿਹੜਾ ਹੈ ਸਾਡਾ ਸੱਜੇ ਪਾਸੇ ਦੇ ਬਰਾਬਰ ਨਹੀਂ ਹੈ। ਅੱਗੇ ਆ ਜਾਂਦੇ ਆਪਾਂ ਦੂਸਰੇ ਸਮ ਵਿੱਚ। ਦੂਸਰੇ ਵਿੱਚ ਵੀ ਸੇਮ ਆਪਾਂ ਨੂੰ x ਤੇ y ਦੀਆਂ ਕੀਮਤਾਂ ਦਿੱਤੀਆਂ ਹੋਈਆਂ ਤੇ ਅਸੀਂ ਜਾਂਚ ਕਰਨਾ ਹੈ ਕਿ ਕੀ ਇਹ ਬਰਾਬਰ ਹੈ ਜਾਂ ਨਹੀਂ ਹੈ। ਖੱਬਾ ਪਾਸਾ ਤੇ ਸੱਜਾ ਪਾਸਾ। ਖੱਬੇ ਪਾਸੇ 'ਚ x ਭਾਗ y, ਸੱਜੇ ਪਾਸੇ 'ਚ y ਭਾਗ x। X ਦੀ ਕੀਮਤ ਹੈ ਮਾਈਨਸ ਸੱਤ ਵਟਾ ਦਸ ਭਾਗ ਮਾਈਨਸ ਪੰਜ ਵਟਾ ਬਾਰਾਂ ਤੇ y ਦੀ ਕੀਮਤ ਹੈ ਮਾਈਨਸ ਪੰਜ ਵਟਾ ਬਾਰਾਂ ਭਾਗ ਮਾਈਨਸ ਸੱਤ ਵਟਾ ਦਸ। ਸੇਮ ਪ੍ਰੋਸੀਜਰ, ਪਹਿਲਾਂ ਭਾਗ ਨੂੰ ਗੁਣਾ ਵਿੱਚ ਤਬਦੀਲ ਕਰੋ। ਗੁਣਾ 'ਚ ਤਬਦੀਲ ਹੋ ਕੇ ਉਲਟ ਕ੍ਰਮ ਹੋ ਗਿਆ, ਇਹ ਮਾਈਨਸ ਬਾਰਾਂ ਵਟਾ ਪੰਜ ਹੋ ਗਿਆ। ਇਧਰਲੇ ਪਾਸੇ ਵੀ ਸੇਮ ਉਸੇ ਤਰ੍ਹਾਂ ਗੁਣਾ 'ਚ ਤਬਦੀਲ ਕਰਕੇ ਇਹ ਹੋ ਗਿਆ ਮਾਈਨਸ ਦਸ ਵਟਾ ਸੱਤ। ਦਸ ਤੇ ਬਾਰਾਂ ਸੇਮ ਟੇਬਲ 'ਚ ਜਾਣਗੇ, ਪੰਜ ਦੂਣੀ ਦਸ, ਛੇ ਦੂਣੀ ਬਾਰਾਂ, ਸੱਤ ਛੇ ਇੱਕ ਬਿਆਲੀ, ਮਾਈਨਸ ਮਾਈਨਸ ਪਲੱਸ, ਪੰਜ ਪੰਜ ਪੱਚੀ। ਇੱਥੇ ਵੀ ਮਾਈਨਸ ਮਾਈਨਸ ਪਲੱਸ, ਛੇ ਦੂਣੀ ਬਾਰਾਂ, ਪੰਜ ਦੂਣੀ ਦਸ, ਪੰਜ ਪੰਜ ਪੱਚੀ ਤੇ ਸੱਤ ਛੇ ਬਿਆਲੀ। ਖੱਬਾ ਪਾਸਾ ਬਿਆਲੀ ਵਟਾ ਪੱਚੀ ਆ ਰਿਹਾ, ਸੱਜਾ ਪਾਸਾ ਪੱਚੀ ਵਟਾ ਬਿਆਲੀ ਆ ਰਿਹਾ। ਇਹਦਾ ਇਹ ਮਤਲਬ ਹੈ ਕਿ ਖੱਬਾ ਪਾਸਾ ਸੱਜੇ ਪਾਸੇ ਦੇ ਬਰਾਬਰ ਨਹੀਂ ਹੈ।
ਇਸ ਦਾ ਤੀਸਰਾ ਸਮ, x equals to minus ਤਿੰਨ ਵਟਾ ਚਾਰ ਤੇ y equals to minus ਨੌ ਵਟਾ ਸੋਲਾਂ। ਇਹਦੇ ਵਿੱਚ ਵੀ ਸੇਮ ਤੁਸੀਂ ਚੈੱਕ ਕਰਨਾ ਹੈ, x ਭਾਗ y ਬਰਾਬਰ ਨਹੀਂ ਹੈ y ਭਾਗ x ਦੇ। ਇਸ ਨੂੰ ਖੁਦ ਤੁਸੀਂ ਖੁਦ ਟਰਾਈ ਕਰੋ। ਅੱਗੇ ਕਰਦੇ ਹਾਂ ਆਪਾਂ ਸਵਾਲ ਨੰਬਰ ਤੀਸਰਾ। ਜਾਂਚ ਕਰੋ x ਭਾਗ y ਭਾਗ z ਬਰਾਬਰ ਨਹੀਂ ਹੈ x ਭਾਗ y ਭਾਗ z ਦੇ। ਸਾਨੂੰ x, y ਤੇ z, ਜਿਵੇਂ ਉੱਪਰ x ਤੇ y ਦੀ ਵੈਲਿਊਜ਼ ਦਿੱਤੀ ਸੀ, ਇੱਥੇ x, y ਤੇ z ਤਿੰਨਾਂ ਦੀ ਕੀਮਤ ਦਿੱਤੀ ਹੋਈ ਹੈ। ਤਿੰਨਾਂ ਨੂੰ ਇਹਨਾਂ ਦੇ ਵਿੱਚ ਭਰ ਕੇ ਤੇ ਚੈੱਕ ਕਰਨਾ ਕਿ ਇਹ ਬਰਾਬਰ ਹਨ ਜਾਂ ਨਹੀਂ ਹਨ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਇਹਦਾ ਪਹਿਲਾ ਸਮ, x ਭਾਗ y ਭਾਗ z ਬਰਾਬਰ ਨਹੀਂ ਹੈ x ਭਾਗ y ਭਾਗ z ਦੇ। X ਦੀ ਕੀਮਤ ਹੈ ਮਾਈਨਸ ਤਿੰਨ ਵਟਾ ਪੰਦਰਾਂ, y ਦੀ ਕੀਮਤ ਹੈ ਮਾਈਨਸ ਦੋ ਵਟਾ ਤਿੰਨ ਤੇ z ਦੀ ਕੀਮਤ ਹੈ ਦੋ। ਸੇਮ ਉਸੇ ਤਰ੍ਹਾਂ ਖੱਬਾ ਪਾਸਾ ਬਰਾਬਰ ਸੱਜਾ ਪਾਸਾ ਚੈੱਕ ਕਰਕੇ ਖੱਬੇ ਪਾਸੇ ਦੀ ਇਕੁਏਸ਼ਨ ਕੀ ਸੀ? X ਭਾਗ ਬਰੈਕਟ ਸਟਾਰਟ y ਮਾਈਨ y ਭਾਗ z, ਤੇ ਸੱਜੇ ਪਾਸੇ ਦੀ ਇਕੁਏਸ਼ਨ ਹੈ x bracket ਵਿੱਚ x ਭਾਗ y bracket ਬੰਦ ਭਾਗ z। X ਦੀ ਕੀਮਤ ਮਾਈਨਸ ਤਿੰਨ ਵਟਾ ਪੰਦਰਾਂ ਭਾਗ ਬਰੈਕਟ ਸਟਾਰਟ y ਦੀ ਕੀਮਤ ਮਾਈਨਸ ਦੋ ਵਟਾ ਤਿੰਨ ਭਾਗ ਦੋ। ਜਿੱਥੇ ਕੁਛ ਨਹੀਂ ਹੈ ਹਰ ਵਿੱਚ, ਉੱਥੇ ਇੱਕ ਲਿਖ ਸਕਦੇ ਹਾਂ। X ਦੀ ਕੀਮਤ ਸੱਜੇ ਪਾਸੇ ਵੀ ਸੇਮ ਹੀ ਹੈ, ਮਾਈਨਸ ਤਿੰਨ ਵਟਾ ਪੰਦਰਾਂ ਬਰੈਕਟ ਵਿੱਚ ਆਏਗਾ ਪਰ ਮਾਈਨਸ ਦੋ ਵਟਾ ਤਿੰਨ ਭਾਗ z ਹੈ ਦੋ। ਪਹਿਲਾਂ ਬਰੈਕਟ ਸੋਲਵ ਹੋਏਗੀ, ਮਾਈਨਸ ਤਿੰਨ ਵਟਾ ਪੰਦਰਾਂ ਭਾਗ ਗੁਣਾ ਵਿੱਚ ਤਬਦੀਲ ਕਰਨਾ ਇਹਨੂੰ, ਦੋ ਵਟਾ ਤਿੰਨ ਗੁਣਾ ਹੋ ਕੇ ਇੱਕ ਵਟਾ ਦੋ ਹੋ ਗਿਆ, ਗੁਣਾ ਵਿੱਚ ਤਿੰਨ ਵਟਾ ਦੋ।
ਦੋ ਨਾਲ ਦੋ ਕੱਟੇ ਗਏ। ਇਸ ਸਾਈਡ ਤਿੰਨ ਏਕਮ ਤਿੰਨ, ਤਿੰਨ ਪੰਜੇ ਪੰਦਰਾਂ, ਮਾਈਨਸ ਤਿੰਨ ਵਟਾ ਪੰਦਰਾਂ ਭਾਗ ਇੱਕ ਏਕਮ ਇੱਕ, ਨਿਸ਼ਾਨ ਮਾਈਨਸ ਦਾ, ਤਿੰਨ ਏਕਮ ਤਿੰਨ, ਮਾਈਨਸ ਮਾਈਨਸ ਪਲੱਸ ਹੋ ਗਏ, ਇੱਕ ਵਟਾ ਪੰਜ ਦੂਣੀ ਦਸ, ਦੋ ਵਟਾ ਇੱਕ। ਇੱਥੇ ਭਾਗ ਨੂੰ ਗੁਣਾ ਵਿੱਚ ਤਬਦੀਲ ਕਰਨਾ ਹੈ। ਪਹਿਲਾਂ ਬਰੈਕਟ ਓਪਨ ਕਰ ਲਾਂਗੇ। ਮਾਈਨਸ ਤਿੰਨ ਵਟਾ ਪੰਦਰਾਂ ਗੁਣਾ ਮਾਈਨਸ ਤਿੰਨ ਵਟਾ ਇੱਕ, ਇੱਕ ਵਟਾ ਦਸ ਗੁਣਾ ਇੱਕ ਵਟਾ ਦੋ, ਤਿੰਨ ਏਕਮ ਤਿੰਨ, ਤਿੰਨ ਪੰਜੇ ਪੰਦਰਾਂ, ਮਾਈਨਸ ਮਾਈਨਸ ਪਲੱਸ ਤਿੰਨ ਵਟਾ ਪੰਜ, ਇੱਥੇ ਆ ਗਿਆ ਇੱਕ ਵਟਾ ਵੀਹ। ਇਹ ਦੋਨੋਂ ਬਰਾਬਰ ਨਹੀਂ ਹਨ। ਇੱਥੇ ਲਿਖ ਦੇਣਾ ਖੱਬਾ ਪਾਸਾ ਬਰਾਬਰ ਨਹੀਂ ਸੱਜਾ ਪਾਸਾ। ਸਾਡੇ ਕੋਲ ਇਹੀ ਪੁੱਛਿਆ ਗਿਆ ਸੀ ਨਾ, ਦੋਨੋਂ ਸਾਈਡਾਂ ਬਰਾਬਰ ਨਹੀਂ ਹਨ। ਅਸੀਂ ਇਹਨਾਂ ਨੂੰ ਚੈੱਕ ਕੀਤਾ ਤੇ ਸਾਨੂੰ ਪਤਾ ਲੱਗਾ ਕਿ ਹਾਂ, ਇਹ ਇਕੁਏਸ਼ਨ ਸਹੀ ਹੈ, ਇਹ ਦੋਨੋਂ ਪਾਸੇ ਬਰਾਬਰ ਨਹੀਂ ਹੈ, ਖੱਬਾ ਪਾਸਾ ਬਰਾਬਰ ਨਹੀਂ ਸੱਜਾ ਪਾਸਾ। ਹੁਣ ਇਹਦਾ ਦੂਸਰਾ ਸਮ, ਇਹਦੇ ਵਿੱਚ x ਦੀ ਕੀਮਤ ਇੱਕ ਮਾਈਨਸ ਇੱਕ ਬਟਾ ਚਾਰ, y minus ਤਿੰਨ ਬਟਾ ਦੋ ਤੇ z minus ਪੰਜ ਬਟਾ ਛੇ ਦਿੱਤਾ ਹੋਇਆ, ਜਿਹਨੂੰ ਸੇਮ ਇਸ ਇਕੁਏਸ਼ਨ ਦੇ ਵਿੱਚ ਫਿਲ ਕਰਕੇ ਚੈੱਕ ਕਰਨਾ ਹੈ ਕਿ ਕੀ ਤੁਹਾਡਾ ਜਿਹੜਾ ਜਵਾਬ ਹੈ ਉਹ ਬਰਾਬਰ ਆ ਰਿਹਾ ਜਾਂ ਨਹੀਂ ਆ ਰਿਹਾ। ਅਗਲਾ ਸਮ ਹੈ ਦੋ ਪਰਿਮੇय ਸੰਖਿਆਵਾਂ ਦਾ ਗੁਣਨਫਲ। ਕੋਈ ਦੋ ਨੰਬਰ ਰਹੇ ਕਹਿੰਦੇ ਜਿਨ੍ਹਾਂ ਦਾ ਗੁਣਨਫਲ ਮਾਈਨਸ ਅੱਠ ਬਟਾ ਨੌ ਹੈ। ਜੇ ਸੰਖਿਆ ਜੇ ਉਹਨਾਂ ਵਿੱਚੋਂ ਇੱਕ ਸੰਖਿਆ ਜਿਹੜੀ ਹੈ ਉਹ ਮਾਈਨਸ ਦੋ ਬਟਾ ਪੰਜ ਹੈ ਤਾਂ ਦੂਸਰੀ ਸੰਖਿਆ ਪਤਾ ਕਰੋ। ਉਹ ਦੋ ਸੰਖਿਆਵਾਂ ਦਾ ਗੁਣਨਫਲ ਦਿੱਤਾ ਹੋਇਆ, ਜਿਵੇਂ ਦੋ ਨੰਬਰ ਕੋਈ ਹੋ ਸਕਦੇ, ਦੋ ਚੌਕੇ ਅੱਠ ਹੋ ਗਿਆ, ਮਤਲਬ ਗੁਣਨਫਲ ਜਿਹੜਾ ਉਹ ਮਾਈਨਸ ਅੱਠ ਬਟਾ ਨੌ ਦਿੱਤਾ ਹੋਇਆ ਤੇ ਇੱਕ ਸੰਖਿਆ ਦਿੱਤੀ ਹੋਈ ਹੈ ਤੇ ਦੂਸਰੀ ਸੰਖਿਆ ਆਪਾਂ ਪਤਾ ਕਰਨੀ ਹੈ। ਤੇ ਫਿਰ ਕੀ ਕਰਾਂਗੇ ਆਪਾਂ, ਸਭ ਤੋਂ ਪਹਿਲਾਂ ਸੰਖਿਆ ਮੰਨ ਲਾਂਗੇ, ਜਿਹੜੀ ਇੱਕ ਸੰਖਿਆ ਸਾਨੂੰ ਲੋੜੀਂਦੀ ਹੈ ਉਹ ਵਾਲੀ ਸੰਖਿਆ ਅਸੀਂ ਮੰਨ ਲੈਂਦੇ ਹਾਂ। ਮੰਨ ਲਓ ਮੰਨ ਲਓ ਸੰਖਿਆ ਕੁਛ ਵੀ ਮੰਨ ਸਕਦੇ ਹਾਂ, ਐਕਸ ਵਾਈ ਜ਼ੈਡ ਕੁਛ ਵੀ ਮੰਨ ਲੈਂਦੇ ਆਪਾਂ, ਐਕਸ ਮੰਨਦੇ ਹਾਂ, ਸੰਖਿਆ ਐਕਸ ਹੈ। ਸਾਨੂੰ ਦੂਸਰੀ ਸੰਖਿਆ ਦਿੱਤੀ ਹੋਈ ਹੈ, ਦੂਸਰੀ ਸੰਖਿਆ ਜਿਹੜੀ ਹੈ ਉਹ ਦੇ ਦਿੱਤੀ ਹੈ ਮਾਈਨਸ ਦੋ ਵਟਾ ਪੰਜ ਤੇ ਦੋਵਾਂ ਦਾ ਗੁਣਨਫਲ ਵੀ ਦਿੱਤਾ। ਦੋਵਾਂ ਦਾ ਗੁਣਨਫਲ, ਦੋਵਾਂ ਸੰਖਿਆਵਾਂ ਦਾ ਇੱਥੇ ਲਿਖਣਾ ਆਪਾਂ, ਦੋਵਾਂ ਸੰਖਿਆਵਾਂ ਦਾ ਗੁਣਨਫਲ ਉਹ ਸਾਨੂੰ ਦਿੱਤਾ ਹੈ ਮਾਈਨਸ ਅੱਠ ਬਟਾ ਨੌ। ਹੁਣ ਅਸੀਂ ਪ੍ਰਸ਼ਨ ਅਨੁਸਾਰ, ਪ੍ਰਸ਼ਨ ਸਾਡਾ ਕੀ ਕਹਿੰਦਾ? ਦੋ ਸੰਖਿਆਵਾਂ ਜਿਨ੍ਹਾਂ ਦਾ ਗੁਣਨਫਲ ਇਹ ਹੈ, ਦੋ ਸੰਖਿਆ, ਪਹਿਲੀ ਸੰਖਿਆ ਸਾਡੀ x ਹੋ ਗਈ, ਦੂਸਰੀ ਸੰਖਿਆ ਮਾਈਨਸ ਦੋ ਬਟਾ ਪੰਜ ਹੋ ਗਈ ਤੇ ਦੋਵਾਂ ਦਾ ਗੁਣਨਫਲ ਕੀ ਹੈ? ਅੱਠ ਬਟਾ ਨੌ, ਬਰਾਬਰ ਵਿੱਚ ਆ ਜਾਏਗਾ ਅੱਠ ਬਟਾ ਨੌ। X ਨੂੰ ਇੱਥੇ ਰਹਿਣ ਦਿੰਦੇ ਹਾਂ। ਹੁਣ ਤੁਹਾਨੂੰ ਸ਼ੁਰੂ ਵਿੱਚ ਇਹ ਚੀਜ਼ ਦੱਸੀ ਗਈ ਸੀ ਕਿ ਜੇਕਰ ਬਰਾਬਰ ਤੋਂ ਦੂਸਰੀ ਸਾਈਡ ਕੋਈ ਨੰਬਰ ਜਾਂਦਾ ਹੈ ਤਾਂ ਉਹਦਾ ਨਿਸ਼ਾਨ ਹਮੇਸ਼ਾ ਬਦਲੇਗਾ। ਜੇ ਜਮ੍ਹਾਂ ਦਾ ਹੈ ਤਾਂ ਘਟਾ ਦਾ ਹੋ ਜਾਏਗਾ, ਘਟਾ ਦਾ ਹੈ ਤਾਂ ਜਮ੍ਹਾਂ ਦਾ ਹੋ ਜਾਏਗਾ, ਭਾਗ ਦਾ ਹੈ ਤਾਂ ਗੁਣਾ ਦਾ ਹੋਏਗਾ, ਗੁਣਾ ਦਾ ਹੈ ਤਾਂ ਭਾਗ ਦਾ ਹੋ ਜਾਏਗਾ। ਫਿਰ ਇਸ ਨੰਬਰ ਦਾ ਉੱਥੇ ਜਾ ਕੇ ਨਿਸ਼ਾਨ ਭਾਗ ਦਾ ਹੋ ਜਾਏਗਾ। ਇਹ ਭਾਗ ਵਿੱਚ ਮਾਈਨਸ ਦੋ ਬਟਾ ਪੰਜ ਹੋ ਗਿਆ। ਹੁਣ ਭਾਗ ਵਾਲੀ ਰਕਮ ਤੁਹਾਨੂੰ ਚੇਂਜ ਕਰਨੀ ਦੱਸੀ ਹੈ ਗੁਣਾ ਵਿੱਚ। ਗੁਣਾ ਵਿੱਚ ਬਦਲੇਗਾ ਤਾਂ ਕੀ ਬਣੇਗਾ? ਇਹਦਾ ਉਲਟ ਕਰਮ ਹੋ ਜਾਏਗਾ, ਮਾਈਨਸ ਪੰਜ ਬਟਾ ਦੋ, ਦੋ ਏਕਮ ਦੋ, ਚਾਰ ਦੂਣੀ ਅੱਠ, ਚਾਰ ਪੰਜੇ ਵੀਹ ਆ ਗਿਆ, ਮਾਈਨਸ ਮਾਈਨਸ ਪਲੱਸ ਹੋ ਗਿਆ, ਨੌ ਏਕਮ ਨੌ। ਇਹ ਸਾਡੇ ਕੋਲ ਆ ਗਈ ਸੰਖਿਆ ਜਿਹੜੀ ਸਾਨੂੰ ਲੋੜੀਂਦੀ ਸੀ, ਵੀਹ ਬਟਾ ਨੌ। ਨੈਕਸਟ ਹੈ ਪੰਜਵਾਂ ਸਮ। ਪੰਜਵੇਂ ਸਮ ਵਿੱਚ ਕਿਹਾ ਗਿਆ ਹੈ ਦੋ ਪਰਿਮੇय ਸੰਖਿਆਵਾਂ ਦਾ ਗੁਣਨਫਲ ਮਾਈਨਸ ਦਸ। ਇਹਦੇ ਵਿੱਚ ਵੀ ਸਾਨੂੰ ਗੁਣਨਫਲ ਦਿੱਤਾ ਹੋਇਆ ਹੈ। ਜੇ ਉਹਨਾਂ ਚੋਂ ਇੱਕ ਸੰਖਿਆ ਪੰਦਰਾਂ ਹੈ, ਸੇਮ ਪਹਿਲੇ ਵਾਂਗੂ ਹੀ ਇੱਕ ਸੰਖਿਆ ਦਿੱਤੀ ਹੋਈ ਹੈ, ਤਾਂ ਦੂਸਰੀ ਸੰਖਿਆ ਪਤਾ ਕਰਨੀ ਹੈ। ਅਸੀਂ ਹੁਣ ਕੀ ਕਰਦੇ ਹਾਂ, ਫਿਰ ਇਹਦੇ ਵਿੱਚ ਸੰਖਿਆ ਮੰਨ ਲੈਂਦੇ ਹਾਂ ਕੁਝ ਵੀ। ਮੰਨ ਲਓ ਸੰਖਿਆ ਬਰਾਬਰ A, ਸੰਖਿਆ ਨੂੰ ਅਸੀਂ A ਮੰਨ ਲੈਂਦੇ ਹਾਂ। ਦੂਸਰੀ ਸੰਖਿਆ ਸਾਨੂੰ ਦਿੱਤੀ ਹੋਈ ਹੈ, ਦੂਸਰੀ ਸੰਖਿਆ ਬਰਾਬਰ ਪੰਦਰਾਂ। ਦੋਵਾਂ ਸੰਖਿਆਵਾਂ ਦਾ ਗੁਣਨਫਲ ਵੀ ਸਾਨੂੰ ਦਿੱਤਾ ਹੋਇਆ, ਦੋਵਾਂ ਸੰਖਿਆਵਾਂ ਦਾ ਗੁਣਨਫਲ ਮਾਈਨਸ ਦਸ। ਹੁਣ ਆਪਾਂ ਪ੍ਰਸ਼ਨ ਅਨੁਸਾਰ ਪ੍ਰਸ਼ਨ ਅਨੁਸਾਰ ਆਪਾਂ ਕੀ ਕਰਾਂਗੇ? ਦੋਨਾਂ ਸੰਖਿਆਵਾਂ ਨੂੰ ਗੁਣਾ ਕਰ ਦਾਂਗੇ ਤਾਂ ਉਹਦਾ ਗੁਣਨਫਲ ਲਿਖ ਲਾਂਗੇ। A ਗੁਣਾ ਪੰਦਰਾਂ ਬਰਾਬਰ ਮਾਈਨਸ ਦਸ। ਇਹ ਗੁਣਾ ਵਾਲਾ ਇੱਧਰ ਆ ਕੇ ਭਾਗ ਦਾ ਹੋ ਗਿਆ, ਮਾਈਨਸ ਦਸ ਬਟਾ ਪੰਦਰਾਂ। ਦੋਨੋਂ ਪੰਜ ਦੇ ਪਹਾੜੇ ਤੇ ਚਲੇ ਗਏ, ਪੰਜ ਦੂਣੀ ਦਸ, ਪੰਜ ਤੀਏ ਪੰਦਰਾਂ। A ਦੀ ਕੀਮਤ ਆ ਗਈ ਮਾਈਨਸ ਦੋ ਬਟਾ ਤਿੰਨ। ਅੱਗੇ ਛੇਵਾਂ, ਮਾਈਨਸ ਤਿੰਨ ਬਟਾ ਚਾਰ ਦੀ ਕਿਹੜੀ ਸੰਖਿਆ ਨਾਲ ਗੁਣਾ ਕਰੀਏ ਤਾਂ ਜੋ ਗੁਣਨਫਲ ਪੰਦਰਾਂ ਬਟਾ ਸੋਲਾਂ ਹੋ ਜਾਵੇ? ਇਹਦੇ ਵਿੱਚ ਵੀ ਸੇਮ ਅਸੀਂ ਕਰਾਂਗੇ। ਮੰਨ ਲਓ ਸੰਖਿਆ, ਇੱਕ ਸੰਖਿਆ ਸਾਨੂੰ ਚਾਹੀਦੀ ਹੈ ਜਿਹੜੀ, ਮੰਨ ਲਓ ਸੰਖਿਆ ਬਰਾਬਰ x, ਸੰਖਿਆ x ਮੰਨ ਲੈਂਦੇ ਹਾਂ। ਦੂਸਰੀ ਸੰਖਿਆ ਮਾਈਨਸ ਤਿੰਨ ਬਟਾ ਚਾਰ, ਦੋਵਾਂ ਸੰਖਿਆਵਾਂ ਦਾ ਗੁਣਨਫਲ ਇਹ ਸਾਡੇ ਕੋਲ ਪੰਦਰਾਂ ਬਟਾ ਸੋਲਾਂ। ਫਿਰ ਪ੍ਰਸ਼ਨ ਦੇ ਅਨੁਸਾਰ ਦੋਵਾਂ ਸੰਖਿਆਵਾਂ ਨੂੰ ਗੁਣਾ ਕਰਕੇ ਬਰਾਬਰ ਪੰਦਰਾਂ ਬਟਾ ਸੋਲਾਂ ਕਰ ਦਿੰਦੇ ਹਾਂ। X ਗੁਣਾ ਮਾਈਨਸ ਤਿੰਨ ਬਟਾ ਚਾਰ ਬਰਾਬਰ ਪੰਦਰਾਂ ਬਟਾ ਸੋਲਾਂ। ਇਹ ਗੁਣਾ ਦੇ ਉੱਧਰ ਜਾ ਕੇ ਭਾਗ ਦਾ ਹੋ ਗਿਆ। ਭਾਗ ਨੂੰ ਗੁਣਾ 'ਚ ਤਬਦੀਲ ਕਰਨ ਦੇ ਲਈ ਸੰਖਿਆਵਾਂ ਦਾ ਉਲਟ ਕ੍ਰਮ ਹੋ ਗਿਆ। ਤਿੰਨ ਏਕਮ ਤਿੰਨ, ਤਿੰਨ ਪੰਜ ਪੰਦਰਾਂ, ਚਾਰ ਏਕਮ ਚਾਰ, ਚਾਰ ਚੌਕੇ ਸੋਲਾਂ। ਇਹ ਆ ਗਿਆ ਮਾਈਨਸ ਪੰਜ ਬਟਾ ਚਾਰ। ਦੂਸਰੀ ਸੰਖਿਆ ਜਿਹੜੀ ਸਾਨੂੰ ਲੋੜੀਂਦੀ ਸੀ ਉਹ ਆ ਗਈ ਮਾਈਨਸ ਪੰਜ ਬਟਾ ਚਾਰ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਰੇ ਸਮ ਚੰਗੀ ਤਰ੍ਹਾਂ ਸਮਝ ਆਏ ਹੋਣਗੇ, ਤੇ ਜੇ ਫਿਰ ਵੀ ਕੋਈ ਚੀਜ਼ ਸਮਝ ਨਹੀਂ ਆਉਂਦੀ ਤਾਂ ਤੁਸੀਂ ਕਮੈਂਟਸ ਵਿੱਚ ਪੁੱਛ ਸਕਦੇ ਹੋ। ਧੰਨਵਾਦ।